ਲੁਧਿਆਣੇ ਦੇ ਹੁਣ aam aadmi party ਦੇ ਦੋ ਵਿਧਾਇਕ ਉਹ ਕਹਿੰਦੇ ਗਿਲਾ ਸ਼ਿਕਵਾ ਰੱਖ ਰਹੇ ਆ ਉੱਥੋਂ ਦੇ ਡਿਪਟੀ ਕਮਿਸ਼ਨਰ ਨਾਲ, ਜ਼ਿਲ੍ਹਾ ਪ੍ਰਸ਼ਾਸਨ ਨਾਲ। ਇੱਕ ਵਿਧਾਇਕ ਪੱਪੀ ਪਰਾਸ਼ਰ ਦਾ ਕਹਿਣਾ ਹੈ ਕਿ ਵਾਰਡਬੰਦੀ ਠੀਕ ਨਹੀਂ ਹੋਈ, ਜਿਹੜੀ ਸਾਡੀ ਹਾਰ ਦਾ ਕਾਰਨ ਆ। ਸਾਡੇ ਤੇ ਕੌਂਸਲਰ ਹੀ ਬੜੇ ਜਿੱਤਣੇ ਸੀ, ਅਸੀਂ ਤਾਂ ਬਹੁਮਤ ਨਾਲ ਮੇਅਰ ਬਣਾ ਲੈਣਾ ਸੀ ਆਪਣਾ, ਜਿਹੜਾ ਹੁਣ ਬਣ ਨਹੀਂ ਰਿਹਾ। ਤੇ ਨਾਲ ਗੋਗੀ ਜੀ ਜਿਹੜੇ ਐਮਐਲਏ ਨੇ, ਉਹ ਕਹਿੰਦੇ ਕਿ ਸਮਾਂ ਹੀ ਬੜਾ ਗਲਤ ਰੱਖਿਆ VOTING ਦਾ, ਸਵੇਰੇ ਸੱਤ ਤੋਂ ਚਾਰ ਵਜੇ ਤੱਕ ਕੌਣ ਠੰਡ 'ਚ ਵੋਟ ਪਾਉਂਦਾ ਸਵੇਰੇ ਸਵੇਰੇ ਆ ਕੇ। ਇਹ ਵੀ ਇੱਕ ਵੱਡਾ ਕਾਰਨ ਹੈ ਕਹਿੰਦੇ ਸਾਡੀ ਹਾਰ ਦਾ।
ਉਹ ਤਾਂ ਗੱਲ ਹੋਈ ਕਿ ਹੱਥ ਨਾ ਉੱਪੜੇ ਤੇ ਥੂ ਕੌੜੀ, ਹੈ ਨਾ, ਜਾਂ ਅੰਗੂਰ ਖੱਟੇ ਨੇ, ਉਹ ਹਿਸਾਬ ਹੋ ਗਿਆ ਕਿ ਲੁਧਿਆਣੇ ਦੇ ਵਿੱਚ ਬਰਫ਼ ਪੈਂਦੀ ਸੀ, ਬੜੀ ਸਨੋਫਾਲ ਹੋ ਰਹੀ ਸੀ, ਜਾਂ ਇੰਨੀ ਹੱਡ ਚੀਰਵੀਂ ਠੰਡ ਪੈ ਗਈ ਕਿ ਵੋਟਰ ਘਰਾਂ ਚੋਂ ਨਿਕਲੇ, ਰਜਾਈਆਂ ਚੋਂ ਨਹੀਂ ਨਿਕਲੇ ਹੈਗੇ। ਤੁਹਾਡੇ ਵਾਰਡ ਚੋਂ ਆ ਰਹੇ ਨਾ, ਬਾਕੀ ਦੇ ਉੱਥੇ ਜਿੱਤੀ ਆ aam aadmi party ਵਾਲੀ ਮਤਲਬ। ਔਰ ਉਹ ਲੁਧਿਆਣੇ ਦਾ ਡੀਸੀ ਦਾ ਕੀ ਕਸੂਰ ਆ? ਚੋਣ ਕਮਿਸ਼ਨ ਤੁਹਾਡਾ, ਰਾਜ ਕਮਲ ਚੌਧਰੀ ਤੁਹਾਡੇ ਤੁਹਾਡੇ ਮੁਤਾਬਕ ਉਹ ਚੱਲਦੇ ਰਹੇ। ਪੂਰੇ ਪੰਜਾਬ 'ਚ ਇੱਕੋ ਸਮਾਂ ਸੀ, ਇਹ ਤਾਂ ਨਹੀਂ ਇਕੱਲੇ ਲੁਧਿਆਣੇ ਵਾਸਤੇ ਵੱਖਰਾ ਸਮਾਂ ਸੀ। ਮਤਲਬ ਤੁਹਾਡੀ ਇਹ ਦੋਨੇ ਐਮਐਲਏ, ਤੁਹਾਡੀ ਪਰਫਾਰਮੈਂਸ ਸਹੀ ਨਹੀਂ ਹੈ, ਤੁਹਾਨੂੰ ਮੰਨਣਾ ਪਊਗਾ। ਉਹ ਇੱਕ ਇੱਕ ਤੇ ਪਾਰਟੀ ਵੱਲੋਂ ਹੋਇਆ ਹੋਊਗਾ ਵੀ ਤੁਸੀਂ ਆਪਣੇ ਹਲਕੇ ਹਾਰ ਗਏ, ਦੂਜਾ ਘਰੋਂ ਵੀ ਰੋਟੀ ਪਾਣੀ ਬੰਦ ਹੋ ਗਿਆ ਹੋਊਗਾ ਵੀ ਤੂੰ ਤੂੰ ਕਾਹਦਾ ਯਾਰ ਐਮਐਲਏ ਲੱਗਾ ਤੂੰ, ਮੈਂ ਤੇਰੀ ਘਰ ਵਾਲੀ ਮੈਂ ਹੀ ਹਾਰ ਗਈ। ਇਹ ਵੀ ਇੱਕ ਵੱਡਾ ਦੁੱਖ ਹੁੰਦਾ ਨਾ, ਕੋਈ ਵਰਕਰ ਹਾਰ ਜੇ ਕੋਈ ਗੱਲ ਨਹੀਂ, ਜਦੋਂ ਤੁਹਾਡੀ ਘਰ ਵਾਲੀ ਹਾਰ ਜੇ ਤੇ ਫਿਰ ਤੁਹਾਨੂੰ ਬੁਰਕੀ ਨਹੀਂ ਲੰਘਦੀ ਗਲੇ ਚੋਂ, ਉਹ ਵੱਡੀ ਵਜ੍ਹਾ ਹੋ ਸਕਦੀ। ਹੁਣ ਡੀਸੀ ਦਾ ਕੀ ਕਸੂਰ ਹੈ? ਡੀਸੀ ਨੇ ਥੋੜਾ ਟਾਈਮ ਕੱਲਾ ਲੁਧਿਆਣੇ ਦਾ ਫਿਕਸ ਕੀਤਾ। ਔਰ ਸਭ ਤੋਂ ਵੱਡੀ ਵਾਰਡਬੰਦੀ ਤੁਹਾਡੀ ਪਾਰਟੀ ਨੇ ਚੇਂਜ ਕਰਵਾਈ ਹੈ। ਵੀਹ ਸੌ ਚੌਵੀ ਵਾਲੀਆਂ ਵਾਰਡਬੰਦੀ ਜਿਹੜੀ ਲੋਕ ਸਭਾ ਵੋਟਾਂ ਪਈਆਂ ਸੀ, ਤੁਹਾਡਾ ਹੀ ਅੱਡੀ ਚੋਟੀ ਦਾ ਜ਼ੋਰ ਲੱਗਾ ਸੀ ਕਿ ਆਪਣੇ ਹਿਸਾਬ ਨਾਲ ਵਾਰਡਬੰਦੀ ਕਰ ਲਾਂਗੇ। ਤੁਸੀਂ ਜੋੜ ਤੋੜ ਸ਼ੁਰੂ ਕੀਤੇ ਵੀ ਇੱਥੇ ਅਕਾਲੀਆਂ ਦੇ ਘਰ ਜ਼ਿਆਦਾ ਨੇ ਕੱਟ ਦਿਓ, ਕਾਂਗਰਸੀ ਦੇ ਘਰ ਜ਼ਿਆਦਾ ਨੇ ਕੱਟ ਦਿਓ, ਬੀਜੇਪੀ ਦੇ ਘਰ ਜ਼ਿਆਦਾ ਨੇ ਕੱਟ ਦਿਓ, ਇੱਥੇ ਉਹਨਾਂ ਦੇ ਸਪੋਰਟਰ ਜ਼ਿਆਦਾ ਕੱਟ ਦਿਓ। ਸਾਰੀ ਬਦਮਾਸ਼ੀ ਤੇ ਤੁਹਾਡੀ ਸਰਕਾਰ ਨੇ ਕੀਤੀ ਹੈ, ਤੁਸੀਂ ਆਪਣੇ ਹਿਸਾਬ ਨਾਲ ਵਾਰਡ ਬਣਾਏ ਸਾਰੇ ਨੇ। ਹੁਣ ਉਹਦਾ ਵਿਚਾਰੇ ਡਿਪਟੀ ਕਮਿਸ਼ਨਰ ਦਾ ਇੱਕ ਕਸੂਰ ਆ, ਉਹ ਤੇ ਇਲੈਕਸ਼ਨ ਕਮਿਸ਼ਨ ਦਾ ਪਾਬੰਦ ਸੀ ਕਿ ਸਵੇਰੇ ਇੰਨੇ ਵਜੇ ਤੋਂ ਲੈ ਕੇ ਇੰਨੇ ਵੋਟਾਂ ਪੈਣੀਆਂ। ਵਾਰਡਬੰਦੀ aam aadmi party ਦੇ ਐਮਐਲਏਆਂ ਦੇ ਲੀਡਰਾਂ ਦੇ ਕਹਿਣ ਤੇ ਵਾਰਡਬੰਦੀ ਚੇਂਜ ਹੋਈ। ਹਾਈ ਕੋਰਟ ਤੇ ਕਹਿੰਦੀ ਸੀ ਕਿ ਤੁਸੀਂ ਪੁਰਾਣੀ ਵਾਰਡਬੰਦੀ ਦੇ ਨਾਲ ਇਲੈਕਸ਼ਨ ਕਰੋ, ਤੁਸੀਂ ਡੇਢ ਸਾਲ ਲੇਟ ਕਰਵਾਈਆਂ ਕਿਉਂਕਿ ਤੁਹਾਡਾ ਵਕਤ ਨਹੀਂ ਆ ਰਿਹਾ, ਤੁਹਾਡੇ ਹਿਸਾਬ ਦਾ ਸਮਾਂ ਨਹੀਂ ਅਨੁਕੂਲ ਸੀ। ਜੇ ਕੰਮ ਚੰਗੇ ਕੀਤੇ ਹੁੰਦੇ aam aadmi party ਦੇ ਐਮਐਲਏ ਨੇ ਤਾਂ ਜਿੱਤ ਜਾਣਾ ਸੀ। ਪਟਿਆਲੇ ਤੁਸੀਂ ਧੱਕੇ ਨਾਲ ਮੇਅਰ ਬਣਾ ਗਏ, ਜਲੰਧਰ ਨੂੰ ਤੁਸੀਂ ਧੱਕੇ ਨਾਲ ਮੇਅਰ ਬਣਾਣੇ, ਲੁਧਿਆਣੇ ਤੁਸੀਂ ਧੱਕੇ ਨਾਲ ਮੇਅਰ ਬਣਾਣੇ, ਅੰਮ੍ਰਿਤਸਰ ਤੁਸੀਂ ਧੱਕੇ ਨਾਲ ਮੇਅਰ ਬਣਾ ਰਹੇ ਹੋ। ਤੇ ਪਹਿਲੀ ਗੱਲ ਆ ਕਿ ਤੁਹਾਨੂੰ ਆਪਣੀਆਂ ਘਰ ਵਾਲੀਆਂ ਖੜੀਆਂ ਕਰਨ ਦੀ ਕੀ ਲੋੜ ਸੀ? ਸਾਰੇ ਟੱਬਰ ਨੇ ਸਹੁੰ ਖਾਧੀ ਸੀ ਕਿ ਮੈਂ ਐਮਐਲਏ ਹੋਵਾਂ, ਫਿਰ ਮੈਂ ਮੰਤਰੀ ਬਣ ਜਾਂ, ਮੇਰੀ ਘਰ ਵਾਲੀ ਜਿਹੜੀ ਆ ਉਹ ਐਮਐਲਏ ਬਣ। ਇਹਨਾਂ ਦੋਨਾਂ ਐਮਐਲਏ ਦਾ ਕੀ ਸੀ ਕਿ ਜੇ ਜਿੱਤ ਗਈਆਂ ਤੇ ਆਪਾਂ ਮੇਅਰ ਬਣਾਵਾਂਗੇ, ਜੇ ਮੇਅਰ ਨਹੀਂ ਬਣੂਗੀ ਤੇ ਡਿਪ- ਡਿਪਟੀ ਮੇਅਰ ਬਣਾ ਦਾਂਗੇ, ਜੇ ਡਿਪਟੀ ਮੇਅਰ ਨਹੀਂ ਤਾਂ ਸੀਨੀਅਰ ਡਿਪਟੀ ਮੇਅਰ ਬਣਾ ਦਾਂਗੇ। ਭੁੱਖ ਤੇ ਇਸ ਚੀਜ਼ ਦੀ ਸੀ। ਉਹ ਤਾਂ aam aadmi party ਗਈ ਸੀ ਜੀ, ਬਾਕੀ ਪਾਰਟੀ ਪਰਿਵਾਰਵਾਦ ਆ, ਤੁਸੀਂ ਤੇ ਆਪਣੀਆਂ ਘਰ ਵਾਲੀਆਂ, ਉੱਥੇ ਦੋ ਜਾਣੇ ਨੇ ਘਰ ਵਾਲੀਆਂ ਤਾਰ ਲਈਆਂ, ਇੱਕ ਜਾਣੇ ਨੇ ਆਪਣਾ ਮੁੰਡਾ ਤਾਰ ਲਿਆ, ਉਹਦੀ ਦੋਵਾਂ ਦੇ ਘਰ ਵਾਲੀਆਂ ਹਾਰ ਗਈਆਂ। ਜਿਹੜਾ ਐਮ ਐਲ ਏ ਦਾ ਮੁੰਡਾ ਜਿੱਤ ਗਿਆ, ਹੁਣ ਮੇਅਰ ਬਣਾਉਣ ਨੂੰ ਫਿਰਦਾ। ਉੱਥੇ ਹੁਣ ਹਾਰਸ ਰਾਈਡਿੰਗ ਹੋ ਰਹੀ ਆ, ਖਰੀਦੋ ਫਰੋਖਤ ਤੇ ਡਰਾਵਾ ਧਮਕਾਵਾ ਚੱਲ ਰਿਹਾ। ਪਰ ਇਹ ਜਿਹੜੇ ਦੋ ਐਮ ਐਲ ਏ ਨੇ, ਜਿਨ੍ਹਾਂ ਚੋਂ ਇੱਕ ਨੇ ਲੋਕ ਸਭਾ ਵੀ ਲੜੀ ਸੀ, ਲੋਕ ਸਭਾ ਵੀ ਹਾਰ ਗਏ। ਹੁਣ ਜਿਹੜਾ ਐਮ ਐਲ ਏ, ਇੱਕ ਤੇ ਹਲਕਾ ਵੱਡਾ ਹੁੰਦਾ, ਜੇ ਆਪਾਂ ਪੇਂਡੂ ਹਲਕਾ ਕਹਿ ਲਈਏ, ਦੋ ਢਾਈ ਸੌ ਪਿੰਡ ਆ ਜਾਂਦੇ, ਚਲੋ ਲੁਧਿਆਣੇ ਸ਼ਹਿਰ ਚ ਲਾ ਲਓ, ਜਿਹੜਾ ਬੰਦਾ ਇੱਕ ਤੇ ਆਪਣੇ ਹਲਕੇ ਚੋਂ ਹਾਰ ਜੇ, ਦੂਜਾ ਆਪਣੀ ਵਾਰਡ ਚੋਂ ਹੀ ਹਾਰ ਜੇ, ਤੇ ਫਿਰ ਉਹਦੇ ਚ ਡੀਸੀ ਦਾ ਥੋੜਾ ਕਸੂਰ ਹੈ। ਕਸੂਰ ਤੇ ਭਰਾ ਤੁਹਾਡਾ ਵੀ ਪਿਛਲੇ ਤੁਸੀਂ ਬੱਤੀ ਮਹੀਨਿਆਂ ਤੋਂ ਆਪਣੇ ਹਲਕੇ 'ਚ ਕੰਮ ਨਹੀਂ ਕਰਵਾ ਪਏ, ਔਰ ਤੁਸੀਂ ਤੇ ਹਥੌੜਾ ਤੋੜ ਲਿਆ, ਬੋਰਡ ਵੀ ਤੋੜਨ ਚਲ ਗਏ ਸੀ। ਲੋਕਾਂ ਨੇ ਉਦੋਂ ਤੋੜ ਲਿਆ ਵੀ ਜਿਹਦੇ ਕਹਿਣ ਤੇ ਕੰਮ ਨਹੀਂ ਹੁੰਦੇ, ਉਹ ਬੋਰਡ ਕਿਉਂ ਤੋੜਿਆ ਸੀ? ਕਿ ਉੱਥੇ ਟੈਂਡਰ ਨਗਰ ਨਿਗਮ ਨੇ ਆਪਣੇ ਲੈਵਲ ਤੇ ਜਾਰੀ ਕਰਤੇ ਸੀ, ਐਮਐਲਏ ਨੂੰ ਪੁੱਛਿਆ ਨਹੀਂ। ਐਮਐਲਏ ਉਦੋਂ ਤੜਫਦੇ ਨੇ ਆਪ ਸਾਰੀਆਂ ਪਾਰਟੀਆਂ ਦੇ, ਜਦੋਂ ਲੱਗਾ ਕਿ ਸਾਡੀ ਕੋਈ ਪੁੱਛਗਿੱਛ ਨਹੀਂ, ਕਿਉਂਕਿ ਟੈਂਡਰ ਕਰੋੜਾਂ ਦੇ ਸੀ। ਜਦੋਂ ਟੈਂਡਰ ਕਰੋੜਾਂ ਦੇ ਹੁੰਦੇ ਨੇ, ਉਦੋਂ ਹਰ ਇੱਕ ਦੇ ਮਨ ਦੇ ਵਿੱਚ ਨਾ ਲਾਲਸਾ ਜਾਗਦੀ ਆ ਵੀ ਯਾਰ ਐਡੇ ਕਰੋੜਾਂ ਦੇ, ਸੌ ਕਰੋੜ ਦਾ ਪ੍ਰੋਜੈਕਟ, ਯਾਰ ਮੈਨੂੰ ਪੁੱਛਿਆ ਨਹੀਂ। ਜਿਹੜਾ ਤੇ ਬੰਦਾ ਇਮਾਨਦਾਰ ਹੋਵੇ ਉਹਨੂੰ ਤਾਂ ਕੋਈ ਪਰਵਾਹ ਨਹੀਂ, ਜਿਹਨੂੰ ਕੁਝ ਲੱਗਾ ਹੋਵੇ ਵੀ ਇਹਦੇ ਚੋਂ ਕੁਝ ਨਾ ਕੋਈ ਲੱਡੂ ਮਿਲ ਜਾਣੇ ਹੈਗੇ ਨੇ, ਉਹ ਫਿਰ ਕੀ ਕਰਦਾ ਹੈਗਾ, ਉਹ ਗੁੱਸਾ ਉਹ 'ਤੇ ਕੱਢਦਾ ਹੈਗਾ ਅਫਸਰਾਂ ਤੇ। ਤੇ ਹੁਣ ਇਹ ਗੱਲ ਹੋਈ ਕਿ ਇੱਕ ਹੋਰ ਕਹਿੰਦੇ ਹੁੰਦੇ ਨਾ ਵੀ ਡਿੱਗੀ ਖੋਤੇ ਦਾ ਗੁੱਸਾ ਘੁਮਿਆਰ ਤੇ। ਹੁਣ ਇਹ ਵਿਚਾਰੇ ਡਿਪਟੀ ਕਮਿਸ਼ਨਰ ਤੇ ਆ, ਡਿਪਟੀ ਕਮਿਸ਼ਨਰ ਤੇ ਤੁਹਾਡਾ ਖਾਸ ਆ, ਉਹਦੇ ਸੰਗਰੂਰ ਵੀ ਡਿਪਟੀ ਕਮਿਸ਼ਨਰ ਰਹਿ ਗਏ ਆ। ਸੰਗਰੂਰ ਕਿਹਦਾ? ਮੁੱਖ ਮੰਤਰੀ bhagwant mann ਸਾਹਿਬ ਜ਼ਿਲ੍ਹਾ, ਚੰਗੀ ਪਰਫਾਰਮੈਂਸ ਦਿੱਤੀ ਹੋਊਗੀ, ਉਹਨੂੰ ਚੰਗਾ ਜ਼ਿਲ੍ਹਾ ਦਿੱਤਾ, ਲੁਧਿਆਣਾ ਮੋਟਾ ਜ਼ਿਲ੍ਹਾ ਦਿੱਤਾ, ਵੱਡਾ ਜ਼ਿਲ੍ਹਾ ਦਿੱਤਾ। ਉੱਥੇ ਜਿਹੜਾ ਇੱਕ ਵਾਰ ਡੀਸੀ ਰਹਿ ਗਿਆ, ਜਿਹੜਾ ਰਹਿ ਗਿਆ ਉੱਥੇ ਐਸਐਸਪੀ, ਉਹਨੂੰ ਤੇ ਬਾਅਦ ਚ ਕਹਿੰਦੇ ਹੈਗੇ ਨੇ ਕਿ ਭਾਵੇਂ ਬੰਦਾ ਇਮਾਨਦਾਰ ਰਵੇ, ਅਗਲੀਆਂ ਪੰਜ ਪੁਸ਼ਤਾਂ ਦਾ ਕੰਮ ਕਰਨ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਜੇ ਇਮਾਨਦਾਰ ਵੀ ਰਵੇ, ਮਤਲਬ ਮੂੰਹ ਬੰਨ੍ਹ ਲਏ, ਸ਼ਿਕੂ ਲਾ ਲਏ। ਤੇ ਇਸ ਕਰਕੇ ਹੁਣ ਕੋਈ ਕਸੂਰ ਨਹੀਂ, ਤੁਹਾਨੂੰ ਆਪਣੇ ਕੰਮ ਕਰਨੇ ਪੈਣੇ। ਤੁਹਾਡੇ ਲੋਕਾਂ ਨੇ ਕੰਮ, ਉਸ ਵਾਰਡ ਦੇ ਲੋਕਾਂ ਨੇ ਤੁਹਾਨੂੰ ਨਹੀਂ ਪਸੰਦ ਕੀਤਾ, ਤੇ ਇਸ ਕਰਕੇ ਉਹਦੇ ਡੀਸੀ ਦਾ ਥੋੜਾ ਕਸੂਰ ਹੈ, ਇਲੈਕਸ਼ਨ ਕਮਿਸ਼ਨ ਦਾ ਥੋੜਾ ਕਸੂਰ ਹੈ ਵੀ ਜੀ ਠੰਡ ਬੜੀ ਸੀ। ਐਰ ਕਿਤੇ ਠੰਡ ਪੈ ਨਹੀਂ ਰਹੀ ਹੈਗੀ। ਜਿੰਨੇ ਪਿਛਲੇ ਸਾਲਾਂ ਦੇ ਵਿੱਚ ਠੰਡ ਸੀ, ਦੁਨੀਆ ਇੰਨੀ ਠੰਡ ਸੀ, ਹੱਡ ਚੀਰਵੀਂ ਸੀ। ਪਿਛਲੀਆਂ ਸਰਦੀਆਂ ਦੇ ਵਿੱਚ ਕਈ ਹੱਡ ਚੀਰਵੀਂ ਠੰਡ ਦੇ ਨਾਲ ਹੀ ਬਹੁਤ ਸਾਰੀਆਂ ਮੌਤਾਂ ਹੋਈਆਂ। ਇਸ ਵਾਰ ਤੇ ਠੰਡ ਪੈ ਨਹੀਂ ਰਹੇਗੀ, ਇਸ ਵਾਰ ਤੇ ਧੁੰਦ ਵੀ ਨਹੀਂ ਪੈ ਰਹੀ, ਤੇ ਲੋਕ ਤੇ ਲੱਗੇ। ਜੇ ਤੁਸੀਂ ਚਲੋ ਮੰਨ ਕੇ ਆਪਾਂ ਕਹਿੰਦੇ ਠੰਡ ਲੁਧਿਆਣੇ 'ਚ ਉਸ ਵਾਰ ਦੇ ਵਿੱਚ ਜ਼ਿਆਦਾ ਠੰਡ ਪੈ ਗਈ, ਬਰਫ਼ ਬਰਫ਼ਬਾਰੀ ਹੋ ਰਹੀ ਸੀ, ਸਨੋਫਾਲ ਹੋ ਰਹੀ ਸੀ, ਜੇ ਠੰਡ ਇੰਨੀ ਸੀ ਤੇ ਤੁਹਾਡੀ ਕਮਜ਼ੋਰੀ ਹੈਗੀ ਨਾ, ਤੁਸੀਂ ਆਪਣੇ ਵਾਰਡ 'ਚੋਂ ਹੀ, ਇੱਕ ਵਾਰਡ ਕਿੰਨਾ ਹੋਊਗਾ, ਵੱਧ ਤੋਂ ਵੱਧ ਦੋ ਹਜ਼ਾਰ ਵੋਟਾਂ ਹੋਣਗੀਆਂ, ਤੇ ਜੇ ਤੁਸੀਂ ਆਪਣੇ ਵਾਰਡ 'ਚੋਂ ਹਜ਼ਾਰ ਬੰਦਾ ਨਹੀਂ ਕੱਢ ਸਕੇ ਤੇ ਫਿਰ ਤੁਹਾਡੀ ਕਮਜ਼ੋਰੀ ਨਾ ਉੱਥੇ ਰਾਜ ਕਮਲ ਚੌਧਰੀ ਜਾਂ ਜਿਹੜੇ ਡਿਪਟੀ ਕਮਿਸ਼ਨਰ ਜੋਰਾਵਰ ਸਾਹਿਬ, ਉਹਨਾਂ ਦੀ ਕਮਜ਼ੋਰੀ ਥੋੜ੍ਹਾ ਹੈਗੀ ਆ। ਇਹਦਾ ਮਤਲਬ ਤੁਹਾਡੇ ਕੋਲ ਕੰਮ ਨਹੀਂ, ਲੋਕਾਂ ਨੇ ਤੁਹਾਨੂੰ ਨਕਾਰ ਦਿੱਤਾ ਹੈਗਾ, ਕਿਉਂਕਿ ਬਾਨਵੇਂ ਦੇ ਜਦੋਂ ਵੀਹ ਸੌ ਬਾਈ ਦੇ ਵਿੱਚ ਤਾਂ ਹਵਾ ਸੀ, ਹਵਾ ਤੁਹਾਡੇ ਹੱਕ ਦੇ ਵਿੱਚ ਨਹੀਂ ਸੀ, ਹਵਾ ਅਕਾਲੀਆਂ ਦੇ ਕਾਂਗਰਸੀਆਂ ਦੇ ਵਿਰੋਧ ਦੇ ਵਿੱਚ ਹੀ, ਉਹਨਾਂ ਤੁਹਾਨੂੰ ਫਾਇਦਾ। ਇਸ ਕਰਕੇ ਹਰ ਕੋਈ ਜਿਹੜਾ ਜਿਹੜਾ ਵੀ ਕਹਿੰਦੇ ਕਿ ਛਿੱਤਰ ਦੇ ਨਾਲ ਸਾਇਆ ਸੀ ਵੀ ਜਿਹੜਾ ਵੀ ਖਲੋਤਾ ਉਹ ਜਿੱਤ ਗਿਆ। ਇਦਾਂ ਹੀ ਉੱਨੀ ਸੌ ਸਤਾਨਵੇਂ ਚ ਵੀ ਹੋਇਆ ਇਹ, ਜਦੋਂ ਅਕਾਲੀ ਦਲ ਦਾ ਜਿਹੜਾ ਵੀ ਬੰਦਾ ਖੜਾ ਉਹ ਜਿੱਤ ਗਿਆ ਸੀ। ਉਦੋਂ ਅਕਾਲੀ ਦਲ ਤੇ ਬੀਜੇਪੀ ਨੂੰ ਉਦੋਂ ਵੀ ਉਹਨੇ ਚੁਰਾਨਵੇਂ ਪਚਾਨਵੇਂ ਦੋਨਾਂ ਨੂੰ ਮਿਲਾ ਕੇ ਐਮਐਲਏ ਆ ਗਏ ਸੀ। ਤੇ ਵੀਹ ਸੌ ਬਾਈ ਦੇ ਵਿੱਚ ਹੋਇਆ, ਸਤਾਨਵੇਂ ਤੋਂ ਬਾਅਦ ਵੀਹ ਸੌ ਬਾਈ ਦੇ ਵਿੱਚ ਹੋਇਆ ਕਿ ਜਿਹਨੂੰ ਛਿੱਤਰ ਦੇ ਨਾਲ ਸਹਿਆ ਨਹੀਂ ਕਿਹਾ ਜਾਂਦਾ, ਉਹ ਹੀ ਵੀ ਜਿਹੜਾ ਵੀ ਜਣਾ ਖਣਾ ਖਲੋਤਾ ਉਹ ਐਮਐਲਏ ਬਣ ਗਿਆ। ਬਾਅਦ ਉਸ ਸਮੇਂ ਵੀ ਉਹਨਾਂ ਐਮਐਲਏ ਦੀ ਹਵਾ ਖਰਾਬ ਹੋ ਗਈ ਸਤਾਨਵੇਂ ਵਾਲੇ, ਉਹ ਸਤਾਨਵੇਂ ਵਾਲੇ ਜੋ ਬਾਅਦ ਚ ਪੰਜਾਹ ਸੱਠ ਹਾਰ ਗਏ ਸੀ ਜਦੋਂ ਦੋ ਹਜ਼ਾਰ ਦੋ ਦੀਆਂ ਇਲੈਕਸ਼ਨ ਹੋਈਆਂ। ਇਹਨਾਂ ਦਾ ਵੀ ਇਦਾਂ ਹੀ ਹੋਣਾ, ਜੇ ਜਿਹੜੇ ਬਾਨਵੇਂ ਜਿੱਤੇ ਨਾ ਇਨੀਸ਼ੀਅਲੀ, ਇਹਨਾਂ ਚੋਂ ਵੇਖੋ ਸਤਾਈ ਚ ਕਿੰਨੇ ਉੱਠਦੇ ਹੈਗੇ ਨੇ, ਕਿਉਂਕਿ ਕੁੰਵਰ ਵਿਜੇ ਪ੍ਰਤਾਪ ਨੇ ਤੇ ਕਹਿ ਹੀ ਦਿੱਤਾ ਕਿ ਮੈਂ ਮਿਸਟਰ ਕੇਜਰੀਵਾਲ ਨੂੰ ਤੇ ਮਿਸਿਸ ਕੇਜਰੀਵਾਲ ਨੂੰ ਵੀ ਕਿਹਾ ਆ ਕਿ ਬਾਨਵਿਆਂ ਚੋਂ ਇੱਕ ਵੀ ਨਹੀਂ ਜਿੱਤਦਾ ਹੈਗਾ, ਜਿਸ ਹਿਸਾਬ ਨਾਲ ਅਸੀਂ ਕੰਮ ਕਰ ਰਹੇ ਹੈਗੇ।
ਲੁਧਿਆਣੇ ਦੀ ਇੱਕ ਦਿਲਚਸਪ ਗੱਲ ਹੋਰ ਵੇਖਣ ਨੂੰ ਮਿਲੀ ਹੈ ਕਿ ਇੱਕ ਤਸਵੀਰ ਆਉਂਦੀ ਹੈ, ਜਿਹੜਾ ਇਕਲੌਤਾ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਕੌਂਸਲਰ ਉੱਥੇ ਕਮਲ ਅਰੋੜਾ ਸ਼ਾਇਦ ਉਸ ਦਾ ਨਾਂ ਹੈ, ਉਹ ਜਿੱਤ ਜਾਂਦਾ ਤੇ aam aadmi party ਦੇ ਇੱਕ ਵਰਕਰ ਦੀ ਸ਼ਿਕਾਇਤ ਤੇ ਉਸ ਦੇ ਖਿਲਾਫ ਪਰਚਾ ਦਰਜ ਹੋ ਜਾਂਦਾ ਤੇ ਪਰਚਾ ਦਰਜ ਹੋਇਆ ਨਹੀਂ, ਚੌਵੀ ਘੰਟੇ ਨਹੀਂ ਸੀ ਬੀਤੇ, ਉਹਨੇ ਝੰਡਾ ਹੀ ਆਪਦੇ ਹੱਥ ਵਿੱਚ ਚੱਕ ਲਿਆ ਝਾੜੂ ਵਾਲਾ, ਤੇ ਉਹ ਕਹਿੰਦੇ ਫਿਰ ਉਹ aam aadmi party ਵਾਲਾ ਹੋ ਗਿਆ। ਉਸ ਤੋਂ ਬਾਅਦ ਪਰਚੇ ਦਾ ਪਤਾ ਨਹੀਂ ਕੀ ਬਣਨਾ।
ਇਦਾਂ ਹੀ ਅਕਾਲੀ ਤੇ ਕਾਂਗਰਸੀ ਕਰਦੇ ਸੀ ਜਾਂ ਬੀਜੇਪੀ ਕਰਦੀ ਹੈਗੀ, ਜਾਂ ਤੇ ਮਾਈਵੇ ਜਾਂ ਹਾਈਵੇ ਨਾ, ਵੀ ਜਾਂ ਮੇਰੇ ਪਾਸੇ ਜਾਂ ਉਧਰ ਪਾਸੇ। ਉਦੋਂ ਵੀ ਪਿਛਲੀਆਂ ਸਰਕਾਰਾਂ ਵਿੱਚ ਵੀ ਗੱਡੀਆਂ ਦੇ ਵਿੱਚ ਸਰੋਪੇ ਪਾ ਕੇ ਰੱਖੇ ਵੀ ਸ਼ਾਮਲ ਹੋਇਆ ਨਹੀਂ ਤੇ ਵਿਜੀਲੈਂਸ ਪਈ ਹੈ, ਪੁਲਿਸ ਪਈ ਹੈਗੀ ਹੈ। ਲੁਧਿਆਣੇ ਦੇ ਵਿੱਚ ਵੀ ਅਜਿਹਾ ਹੀ ਲੱਗ ਰਿਹਾ ਹੈਗਾ ਕਿ ਜਿਹੜਾ ਚਤਰਵੀਰ ਸਿੰਘ ਉਰਫ ਕਮਲ ਅਰੋੜਾ ਸਾਹਿਬ ਕੌਂਸਲਰ ਜਿੱਤੇ ਨੇ, ਉਹਨਾਂ ਦੇ ਬਾਈ ਤਰੀਕ ਨੂੰ ਮੁਕ- ਇੱਕੀ ਨੂੰ ਵੋਟਾਂ ਪੈਂਦੀਆਂ, ਰਿਜ਼ਲਟ ਆਉਂਦਾ, ਬਾਈ ਨੂੰ ਉਹਦੇ ਖਿਲਾਫ ਮੁਕੱਦਮਾ ਦਰਜ ਹੋ ਜਾਂਦਾ, ਤੇਈ ਨੂੰ ਉਹ aam aadmi party ਸ਼ਾਮਲ ਹੋ ਜਾਂਦਾ, ਤਿੰਨ ਉੱਥੇ ਐਮਐਲਏ ਦੇ, ਚੌਥਾ ਇੱਕ ਮੰਤਰੀ ਪਹੁੰਚਦੇ ਨੇ ਲਾਲਜੀਤ ਸਿੰਘ ਭੁੱਲਰ, ਉਹ ਪਾਰਟੀ 'ਚ ਸ਼ਾਮਲ ਹੋਇਆ। ਇਹਨੂੰ ਕਹਿੰਦੇ ਕਿ ਬੰਦੇ ਦੀਆਂ ਧੌਣ ਮਰੋੜਨੀ, ਗਿੱਚੀ ਮਰੋੜਨੀ, ਬਾਂਹ ਮਰੋੜ ਕੇ ਨਾ ਧੌਣ ਤੇ ਲਾ ਦੇਣੀ ਹੈਗੀ। ਚਤਰਵੀਰ ਸਿੰਘ ਹੋਣੀ ਹੈ ਤੇ ਚਤਰੇ ਹੀ, ਚਾਰ ਸੌ ਇਕਵੰਜਾ ਵੋਟਾਂ ਨਾਲ aam aadmi party ਦੇ ਕੌਂਸਲਰ ਨੂੰ ਹਰਾ ਦਿੱਤਾ, ਪਰ ਉਹਦੀ ਬਾਂਹ ਮਰੋੜ ਲਈ। ਇੱਕ aam aadmi party ਦੇ ਬੰਦੇ ਨੇ ਸ਼ਿਕਾਇਤ ਦੇ ਦਿੱਤੀ, ਉਹ ਝੂਠੀ ਹੈ ਕਿ ਸੱਚੀ ਆ ਜਾਂਚ ਦਾ ਵਿਸ਼ਾ, ਲੇਕਿਨ ਹੁਣ ਅਕਾਲੀ ਦਲ ਛੱਡ ਕੇ aam aadmi party ਦੇ ਬਣ ਗਏ। ਹਾਲੇ ਵੀ ਉੱਥੇ aam aadmi party ਲੁਧਿਆਣੇ ਦੇ ਵਿੱਚ ਪੰਜ ਐਮ ਕੌਂਸਲਰ ਜ਼ਰੂਰਤ ਆ, ਫਿਰ ਜਾ ਕੇ ਮੇਅਰ ਬਣਦਾ। ਇਹ ਅੰਮ੍ਰਿਤਸਰ ਦੇ ਵਿੱਚ ਵੀ ਬਾਹਾਂ ਮਰੋੜੀਆਂ ਜਾਣਗੀਆਂ, ਪਰਚੇ ਦਰਜ ਹੋਣਗੇ, ਕਿਉਂਕਿ ਪੁਲਿਸ ਦਾ ਕੰਮ ਆ, ਸ਼ਿਕਾਇਤ ਦਿੱਤੀ ਪਰਚਾ ਦਰਜ ਕਰ ਦਿਓ, ਕਿਉਂਕਿ ਪੁਲਿਸ ਨੂੰ ਪਤਾ ਜੇ ਇਹਨਾਂ ਦੇ ਹਿਸਾਬ ਦੇ ਨਾਲ ਨਾ ਕੰਮ ਕੀਤਾ ਤੇ ਸਾਡੀ ਕੁਰਸੀ ਖੋਈ ਜਾਣੀ ਹੈ। ਆਪਾਂ ਪਹਿਲਾਂ ਵੀ ਤਿੰਨ ਦਿਨ ਪਹਿਲਾਂ ਕਿਹਾ ਸੀ ਕਿ ਸੈਂਟਰ 'ਚ ਜਿਸ ਪਾਰਟੀ ਦੀ ਸਰਕਾਰ ਉਹਦੇ ਕੋਲ ਈਡੀ ਆ, ਸੀਬੀਆਈ, ਇਨਕਮ ਟੈਕਸ ਆ, ਸਟੇਟ ਦੇ ਵਿੱਚ ਜਿਹਦੇ ਕੋਲ ਪੁਲਿਸ ਤੇ ਵਿਜੀਲੈਂਸ ਆ, ਜੋ ਮਰਜ਼ੀ ਕੰਮ ਕਰਾ ਲੇ। ਉਹ ਤੇ ਬਾਂਦਰ ਨੂੰ ਸ਼ੇਰ ਕਹਿ ਸਕਦੇ, ਸ਼ੇਰ ਨੂੰ ਬਾਂਦਰ ਵੀ ਬਣਾ ਸਕਦੀ ਪੁਲਿਸ। ਤੇ ਪੰਜਾਬ ਪੁਲਿਸ ਤੇ ਉਹੀ ਅੱਜ ਕੱਲ੍ਹ ਵਿਵਾਦਾਂ ਦੇ ਵਿੱਚ ਆ ਕਿ ਯੂਪੀ ਜਾ ਕੇ ਵੀ ਇਨਕਾਊਂਟਰ ਕਰਦੇ, ਜਿਸ ਤੇ ਸਵਾਲ ਖੜੇ ਹੋ ਰਹੇ ਨੇ। ਲੁਧਿਆਣੇ 'ਚ ਹੁਣ ਮੁਕੱਦਮਾ ਦਰਜ ਹੋ ਗਿਆ ਡਿਵੀਜ਼ਨ ਨੰਬਰ ਸੱਤ ਦੇ ਵਿੱਚ, ਹੁਣ ਕਹਿੰਦੇ ਉਹ ਜਾਂਚ ਕਰਾਂਗੇ, ਪਰ ਉਹ ਉਹਨਾਂ ਨੂੰ ਇੱਕ aam aadmi party ਨੂੰ ਕੌਂਸਲਰ ਮਿਲ ਗਿਆ। ਇਹ ਜਦੋਂ ਤੁਸੀਂ ਜੋੜ ਤੋੜ ਕਰਦੇ ਨਾ, ਧੱਕੇ ਨਾਲ ਮੇਅਰ ਨਹੀਂ ਬਣਾਇਆ ਜਾ ਸਕਦਾ। ਬਣਾ ਲਓ, ਸਤਾਈ 'ਚ ਕੀ ਕਰੋਗੇ? ਅਕਾਲੀ ਦਲ ਕਾਂਗਰਸ ਵੀ ਇਦਾਂ ਹੀ ਕਰਦੇ ਸੀ ਵੀ ਘੱਟ ਬੰਦੇ ਪੈ ਰਹੇ ਤੇ ਉਧਰੋਂ ਜੋੜ ਤੋੜ ਕਰ ਲਓ। ਇੱਦਾਂ ਹੀ ਹੁੰਦਾ ਸੀ ਪੰਚਾਇਤਾਂ 'ਚ ਵੀ ਇੱਦਾਂ ਹੁੰਦਾ ਵੀ ਆਪਣਾ ਸ਼ਾਮਲ ਕਰਵਾ ਲਓ। ਪਰ ਪੰਜਾਬ ਦੀ ਜਨਤਾ ਨੇ, ਖਾਸ ਕਰਕੇ ਸ਼ਹਿਰ ਦੇ ਲੋਕਾਂ ਨੇ aam aadmi party ਨੂੰ ਫਤਵਾ ਨਹੀਂ ਦਿੱਤਾ। ਇਹਨਾਂ ਨੂੰ ਸਬਰ ਕਰ ਲੈਣਾ ਚਾਹੀਦਾ ਹੈਗਾ ਕਿ ਤੁਹਾਡੇ ਐਮ ਐਲ ਏ, ਸਰਕਾਰ ਦੀ ਪਰਫਾਰਮੈਂਸ ਭਾਵੇਂ ਸਹੀ, ਪਰ ਤੁਹਾਡੇ ਐਮ ਐਲ ਏ ਵੀ ਮਾੜੇ ਨਾ। bhagwant mann ਸਾਹਿਬ ਤੇ ਕਹਿੰਦੇ ਕਿ ਅਸੀਂ ਰੰਗਲਾ ਪੰਜਾਬ ਬਣਾ ਹੀ ਦਿੱਤਾ ਅੱਧਾ ਜਿਹਾ, ਅਸੀਂ ਜੀ ਛਿਆਸੀ ਹਜ਼ਾਰ ਤੀਹਾਂ ਮਹੀਨਿਆਂ ਦੇ ਵਿੱਚ ਛਿਆਸੀ ਹਜ਼ਾਰ ਕਰੋੜ ਰੁਪਈਏ ਦੀ ਇਨਵੈਸਟਮੈਂਟ ਹੋ ਗਈ, ਉਹ ਪਤਾ ਨਹੀਂ ਕਿਹੜੇ ਪੰਜਾਬ ਦੇ ਕਿਹੜੇ ਕੋਨੇ 'ਚ ਲੱਗੀ ਆ। ਅਸੀਂ ਪੰਜਾਹ ਹਜ਼ਾਰ ਤੋਂ ਵੱਧ ਨੌਕਰੀਆਂ ਦੇ ਦਿੱਤੀਆਂ ਹੈਗੀਆਂ ਜੀ, ਅਸੀਂ ਬਿਜਲੀ ਫ੍ਰੀ ਕਰ ਦਿੱਤੀ, ਬੜਾ ਕੁਝ ਕਰ ਦਿੱਤਾ ਜੀ। ਹੁਣ ਹੇਠਾਂ ਹੇਠਾਂ ਕੋਈ ਕੰਮ ਨਹੀਂ ਹੈ। ਮੁਹੱਲਾ ਕਲੀਨਿਕ ਆ ਜੀ, ਪਰ ਫਿਰ ਸ਼ਹਿਰਾਂ ਦੇ ਵਿੱਚ ਮੁਹੱਲਾ ਕਲੀਨਿਕ ਸੀ, ਦਿੱਲੀ ਪੈਟਰਨ 'ਤੇ ਬਣਾਏ, ਲੋਕਾਂ ਨੇ ਨਕਾਰ ਦਿੱਤਾ। ਅੰਮ੍ਰਿਤਸਰ ਦੇ ਲੋਕਾਂ ਨੇ ਨਕਾਰਤਾ, ਜਲੰਧਰ ਦੇ ਲੋਕਾਂ ਨੇ ਨਕਾਰਤਾ, ਫਗਵਾੜੇ ਦੇ ਲੋਕਾਂ ਨੇ ਨਕਾਰਤਾ, ਲੁਧਿਆਣੇ ਦੇ ਲੋਕਾਂ ਨੇ ਨਕਾਰਤਾ, ਤੇ ਪਟਿਆਲੇ ਤੁਸੀਂ ਧੱਕਾ ਕਰ ਗਏ। ਬਾਕੀ ਪੰਜਾਬ 'ਚ ਵੀ ਇੱਦਾਂ ਹੀ ਹੋਇਆ, ਕਾਗਜ਼ੀ ਰੱਦ ਕਰਵਾਈ ਗਏ, ਭਰ ਨਹੀਂ ਦਿੱਤੇ ਗਏ ਹੈਗੇ। ਹੁਣ ਜਿਸ ਸਥਿਤੀ ਦੇ ਵਿੱਚ ਜਲ ਜਲੰਧਰ ਵੀ ਇਹਨਾਂ ਨੇ ਸ਼ਾਮਲ ਕਰਵਾ ਲਏ, ਫਗਵਾੜੇ ਵੀ ਸ਼ਾਮਲ ਕਰਵਾ ਲਏ, ਮਤਲਬ ਤੁਸੀਂ ਭਾੜੇ ਦੇ ਲੈ ਰਹੇ ਹੋ ਕੌਂਸਲਰ, ਕਿਰਾਏ 'ਤੇ ਕੌਂਸਲਰ ਲੈ ਰਹੇ ਹੋ। ਇੱਦਾਂ ਨਹੀਂ ਫਿਰ ਤੁਸੀਂ ਲੋਕ ਫਤਵਾ ਜਿਹੜਾ ਉਹਨੂੰ ਨਹੀਂ ਮੰਨ ਰਹੇ। ਇਹ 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 ਧੱਕਿਆ ਫਤਵਾ, ਇਹ ਪੁਲਿਸ ਦਾ ਫਤਵਾ ਦਵਾ ਰਹੇ ਹੋ ਤੁਸੀਂ, ਪੁਲਿਸ ਦੇ ਜ਼ੋਰ ਦੇ ਨਾਲ ਤੁਸੀਂ ਫਤਵਾ ਲੈ ਰਹੇ ਹੋ। ਉਹ ਜਿਹੜੇ ਅੱਜ ਆਏ ਨੇ ਉਹ ਕੱਲ੍ਹ ਨੂੰ ਭੱਜ ਜਾਣਗੇ, ਅਗਲਾ ਮਾਂ ਪਾਰਟੀ ਥੋੜ੍ਹਾ ਛੱਡਦਾ। ਕੱਲ੍ਹ ਨੂੰ ਉਹਨਾਂ ਨੂੰ ਲੱਗਾ ਜੇ ਜੇ ਤੱਕ ਲੁਧਿਆਣੇ ਦੇ ਫੋਰ ਐਗਜ਼ਾਮਪਲ ਅਕਾਲੀ ਦਲ ਦਾ ਕੌਂਸਲਰ ਤੁਸੀਂ ਧੱਕੇ ਨਾਲ ਸ਼ਾਮਲ ਕਰ ਲਿਆ, ਜਿਹੜਾ ਬੰਦਾ ਤੁਹਾਡੇ ਬੰਦੇ ਨੇ ਉਹਨੂੰ ਇੱਕ ਸ਼ਿਕਾਇਤ ਆਪਾਂ ਮੰਨ ਮੰਨ ਕੇ ਚੱਲਦੇ ਸੱਚੀ ਆ, ਜਿਹੜੇ ਬੰਦੇ ਨੇ ਤੁਹਾਡੇ ਬੰਦਾ ਹੀ ਕੁੱਟ ਸੁੱਟਿਆ, ਤੁਸੀਂ ਕੰਪਲੇਂਟ ਦੇ ਵਿੱਚ ਗਿਆ, ਉਸ 'ਤੇ ਕਿਉਂ ਭਰੋਸਾ ਕਰਦੇ ਹੋ ਫਿਰ? ਇਹ ਤਾਂ ਜਿਹੜਾ ਬੰਦਾ ਤੁਹਾਡੇ ਵਰਕਰ ਨੂੰ ਹੀ ਕੁੱਟ ਗਿਆ, ਤੁਸੀਂ ਉਹਨੂੰ ਐਫ ਆਈ ਆਰ ਦਰਜ ਕਰਕੇ ਆਪਣੇ 'ਚ ਸ਼ਾਮਲ ਕਰ ਰਹੇ ਹੋ। ਫਿਰ ਤੁਹਾਡੀ ਨੈਤਿਕਤਾ ਕਿੱਥੇ ਗਈ ਹੈ? ਤੁਹਾਡੀ ਇਮਾਨਦਾਰੀ ਕਿੱਥੇ ਗਈ? ਤੁਹਾਡੀ ਕੱਟੜ ਇਮਾਨਦਾਰੀ ਕਿੱਥੇ ਗਈ ਹੈ? ਮਤਲਬ ਜਿਹੜੇ ਬੰਦੇ 'ਤੇ ਸ਼ਿਕਾਇਤ ਦੇ ਮੁਤਾਬਕ ਤੁਹਾਡੇ ਬੰਦੇ ਨੂੰ ਅਗਵਾ ਕੀਤਾ, ਤੁਹਾਡੇ ਬੰਦੇ ਨੂੰ ਕੁੱਟਿਆ, ਹਾਲਾਂਕਿ ਹੋ ਸਕਦਾ ਝੂਠੀ ਸ਼ਿਕਾਇਤ ਹੋਵੇ, ਚੱਲ ਆਪਾਂ ਕਹਿੰਦੇ ਸੱਚੀ ਸ਼ਿਕਾਇਤ ਆ, ਉਸ ਬੰਦੇ ਨੇ ਜਿਹੜਾ ਕ੍ਰਿਮੀਨਲ ਬੈਕਗਰਾਉਂਡ ਦਾ, ਜਿਹੜੇ ਤੁਹਾਡੇ ਵਰਕਰ ਨੂੰ ਕੁੱਟ ਰਿਹਾ, ਤੁਸੀਂ ਉਹਨੂੰ ਪਾਰਟੀ 'ਚ ਸ਼ਾਮਲ ਕਰਿਆ। ਮਤਲਬ ਤੁਹਾਡੇ ਬੰਦੇ ਦੇ ਜੁੱਤੀਆਂ ਵੀ ਮਾਰ ਗਿਆ ਤੇ ਉਹਨੂੰ ਸਿਰ 'ਤੇ ਵੀ ਬਿਠਾ ਦਿੱਤਾ। ਇਹੋ ਜਿਹੇ ਬੰਦੇ ਨੂੰ ਤਾਂ ਇਗਨੋਰ ਕਰਨਾ ਚਾਹੀਦਾ ਨਹੀਂ, ਕਿਉਂਕਿ ਤੁਹਾਡੀ ਇੱਕ ਪੋਲੀਟੀਕਲ ਸਾਜ਼ਿਸ਼ ਸੀ, ਸ਼ਿਕਾਇਤ ਦਰਜ ਕਰਵਾਈ ਗਈ, ਗੇਮ ਬਣਾਈ ਗਈ, ਬਾਈ ਤਰੀਕ ਨੂੰ ਮੁਕੱਦਮਾ ਦਾ ਤੇਈ ਨੂੰ ਤੁਸੀਂ ਸ਼ਾਮਲ ਕਰ ਲੈਂਦੇ। ਪਹਾੜਿਆਂ ਦੇ ਜਿਹੜੇ ਘੋੜੇ ਹੁੰਦੇ ਨਾ, ਉਹਨਾਂ ਦੇ ਨਾਲ ਰੇਸਾਂ ਨਹੀਂ ਜਿੱਤੀਆਂ ਜਾਂਦੀਆਂ ਹੈਗੀਆਂ, ਉਹ ਅੱਜ ਵੀ ਹਾਰੋਗੇ। ਪਰ ਤੁਹਾਡੀ ਨੈਤਿਕਤਾ ਜਿਹੜਾ ਤੁਸੀਂ ਕਹਿੰਦੇ ਸਾਡੀ ਪਾਰਟੀ ਦਾ ਪੋਲੀਟੀਕਲ ਬੜਾ ਸਿਧਾਂਤ ਹੈ, ਸਿਧਾਂਤ ਤੇ ਪਟਿਆਲੇ ਦੇਖਣ ਨੂੰ ਮਿਲ ਗਿਆ ਕਿ ਤੁਸੀਂ ਫੇਰ ਇਲੈਕਸ਼ਨ ਨਹੀਂ ਕਰਵਾਈ, ਲੁਧਿਆਣੇ ਤੁਸੀਂ ਇੱਦਾਂ ਕੌਂਸਲਰ ਸ਼ਾਮਲ ਕਰਵਾ ਰਹੇ ਹੋ, ਜਲੰਧਰ ਦੇ ਵਿੱਚ ਵੀ ਜੇ ਲੋਕਾਂ ਨੇ ਤੁਸੀਂ ਚੰਗੇ ਕੰਮ ਕੀਤੇ ਹੁੰਦੇ ਤੇ ਤੁਹਾਨੂੰ ਲੋਕਾਂ ਨੇ ਅੰਮ੍ਰਿਤਸਰ ਵੀ ਮੇਅਰਸ਼ਿਪ ਦੇਣੀ ਸੀ, ਜਲੰਧਰ ਵੀ ਦੇਣੀ, ਪਟਿਆਲੇ ਵੀ ਦੇਣੀ ਸੀ, ਲੁਧਿਆਣੇ ਵੀ ਦੇਣੀ, ਫਗਵਾੜੇ ਦੀ। ਪਟਿਆਲੇ ਜਿਸ ਹਿਸਾਬ ਦੇ ਨਾਲ ਤੁਸੀਂ ਲਈ ਕਿੰਨੇ ਵਾਰਡਾਂ ਦੀ ਇਲੈਕਸ਼ਨ ਹੀ ਕੈਂਸਲ ਹੋ ਗਈ, ਤੁਹਾਡੇ ਪੁਲਿਸ ਵਾਲਿਆਂ ਦੇ ਮੁਕੱਦਮੇ ਦਰਜ, ਹਾਈ ਕੋਰਟ ਨੇ ਕਿਹਾ ਕਰੋ, ਉਹਨੂੰ ਜਿੱਤ ਥੋੜ੍ਹਾ ਕਹਿੰਦੇ, ਧੱਕੇਸ਼ਾਹੀ ਕਹਿੰਦੇ ਨੇ। ਔਰ ਇਸੇ ਕਰਕੇ ਆਪੋਜੀਸ਼ਨ ਪਾਰਟੀਆਂ ਕਹਿੰਦੇ ਕਿ ਇਹਨਾਂ ਚੋਣਾਂ ਦੇ ਵਿੱਚ aam aadmi party ਨੇ ਬਹੁਤ ਧੱਕੇਸ਼ਾਹੀ ਕੀਤੀ।